ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜਰੂਰ ਸ਼ੇਅਰ ਕਰਿਆ ਕਰੋ, ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਠੀਕ ਆ, ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਮੰਗੇ ਦੇ ਫਾਰਮ ਤੇ ਪਹੁੰਚੇ ਆ, ਕਰਦੇ ਵਧੇਰੇ ਜਾਣਕਾਰੀ ਸਾਂਝੀ। ਚਾਰ ਪਸ਼ੂ ਇੱਥੋਂ ਵਿਖਾਵਾਂਗੇ, ਦੋ ਵਹਿੜਾਂ, ਦੋ ਖੀਰੀਆਂ ਕੱਟੀਆਂ। ਐਂਡ ਤੱਕ ਬਣੇ ਰਹੋ, ਕਰਦੇ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋ ਚੜ੍ਹਦੀ ਕਲਾ ਭਰਾ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਸ਼ੁਕਰ ਰੱਬ ਦਾ।
ਹਾਂਜੀ ਹਾਂਜੀ।
ਤੇ ਐਡਰੈਸ ਕਰਕੇ ਨੋਟ ਕਰਾਂ।
ਐਡਰੈਸ ਵੀਰ ਜੀ ਆਪਣਾ ਪਿੰਡ ਹੈਗਾ ਜੀ ਸੁਰ ਸਿੰਘ।
ਜੀ।
ਹਾਂਜੀ, ਜ਼ਿਲ੍ਹਾ ਹੈਗਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਆਪਾਂ ਨੂੰ ਪੱਟੀ।
ਓਕੇ। ਓਕੇ ਜੀ।
ਹਾਂਜੀ ਹਾਂਜੀ।
Mobile number?
Mobile number ਹੈਗਾ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ ਅੱਜ?
ਪਸ਼ੂ ਵੀਰ ਜੀ ਆਪਣੇ ਕੋਲ ਦੋ ਤਾਂ ਵਹਿੜਾਂ ਆ।
ਹੂੰ ਹੂੰ
ਹਾਂ, ਆਹ ਜਰਸੀ ਪੰਜਾਬ ਵਾਲੀ ਕਾਲੇ ਰੰਗ ਦੀ ਤੇ ਦੋ ਕੱਟੀਆਂ ਖੀਰੀਆਂ।
ਠੀਕ ਆ। ਤੇ ਦੋ ਕੱਟੀਆਂ। ਸ਼ੁਰੂਆਤ ਕਰੀਏ ਤੋਂ ਫੁਲਕਾਰੀ ਵਾਲੀ ਤੋਂ।
ਹਾਂਜੀ ਹਾਂਜੀ।
ਹਾਂ, ਆਂਦੇ ਆ ਉਹਦੇ ਵਿਆਹ ਦੀਆਂ, ਉਹਦੇ ਉਹਦੀਆਂ ਘੋੜੀਆਂ ਗਾਈਆਂ ਜਾਂਦੀਆਂ, ਜਿੰਦਾ ਵਿਆਹ ਹੋਵੇ ਤੇ ਵਿਆਹ ਵਾਲੇ ਦਿਨ ਮੈਂ ਫੁਲਕਾਰੀਆਂ ਫਲਕੂਰੀਆਂ ਪਾਈਆਂ ਹੈ ਪੂਰੀਆਂ ਤੇ ਘੋੜੀਆਂ ਗਾਈਏ, ਇਹ ਤੋਂ ਸ਼ੁਰੂ ਕਰੀਏ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ। ਹਾਂ,
ਵਾਹ, ਥਾਂ ਥੁਣ ਬੜਾ ਚੰਗਾ ਲੱਗਾ ਇਹਦਾ।
ਬੜੀ ਚੰਗੀ ਵਹਿੜ ਆ ਜੀ, ਬਹੁਤ ਚੰਗੀ।
ਕਿੰਨਾ ਮੌਕੇ ਤੋਂ ਦੁੱਧ ਤੋਂ ਸਟਾਰਟਿੰਗ ਕੀਤੀ ਇਹਨੇ ਬਈ?
ਇਹ ਵੀਰ ਜੀ ਅੱਜ ਹੈਗਾ ਚੌਥਾ ਦਿਨ ਸੂਈ ਨੂੰ।
ਹੂੰ।
ਵੀਰ ਜੀ ਕੰਡਾ ਆਪਦਾ ਵੀਰ ਘਰੋਂ ਲੈ ਆਵੇ ਕੋਈ।
ਕੰਡਾ।
ਹਾਂ, ਕੰਡਾ ਵੀਰ ਆਪਦਾ ਘਰੋਂ ਲੈ ਆਵੇ ਕੋਈ।
ਹੂੰ ਹੂੰ
ਜੇ ਤੇ ਮੇਰੀ ਵਹਿੜ ਥੱਲੇ ਸੋਲਾਂ ਕਿਲੋ ਬੋਲਾ ਹੋਇਆ ਤੇ ਲੈ ਜੇ, ਨਹੀਂ ਤੇ ਰਹਿਣ ਦੇ।
ਓਕੇ ਜੀ।
ਹਾਂ, ਸੋਲਾਂ ਕਿਲੋ ਨਾ ਬੋਲਾ ਹੋਵੇ, ਆਉਣ ਜਾਣ ਦਾ ਖਰਚਾ ਮੈਂ ਭਰੂੰਗਾ।
ਵਾਹ ਵਾਹ ਵਾਹ, ਓਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਖੁੱਲ ਗਏ। ਲਓ ਜੀ। ਓਕੇ ਓਕੇ
ਆਹ ਲਓ ਜੀ, ਵੇਖ ਲਓ ਜੀ।
ਵਾਹ ਵਾਹ ਵਾਹ। ਸੱਜਣੋ ਤੋਰਾ ਤਾਰਾ ਵੇਖੋ। ਤੇ ਸੂਏ ਦੀ ਗੱਲ ਕਰੀਏ ਤੇ ਕਿੰਨਵਾਂ ਸੂਆ ਜਿਹੜਾ ਇਹ ਸੂਈ ਆ? ਕਿਉਂ ਬਾਈ ਮੰਗੇ?
ਸੂਆ ਦੇ ਵੀਰ ਜੀ ਉਹ ਤੇ ਦੂਜਾ ਆਂਦੇ ਸੀ, ਤੇ ਪਰ ਮੈਂ ਤੀਜੇ ਅੰਕ ਲਈ ਆ ਵੀ ਚੱਲ ਤੀਜਾ ਸੂਆ ਹੋਊਗਾ ਗਾਂ ਦਾ।
ਹੂੰ ਤੀਸਰਾ ਸੂਆ ਹੋਊਗੀ।
ਹਾਂ ਹਾਂ।
ਮੋੜ ਲਿਆਈਏ। ਭਾਂਡਾ ਹੀ ਥਣ ਲੇਵਾ ਹੀ ਚੰਗਾ ਹਨਾ।
ਥਣ ਲੇਵਾ ਬਹੁਤ ਚੰਗਾ ਜੀ।
ਵਾਕਿਆ ਹੀ ਗੈਂਸੀ ਪਕਾ।
ਤੇ ਬਾਕੀ ਸਾਰੀ ਚਵਾਈ ਲੱਗੀ ਆ, ਐ ਗੂਠੇ ਜਿਹੀ ਮੋਟੀ ਧਾਰ ਪੈਂਦੀ ਆ।
ਹੂੰ ਹੂੰ ਵਾਕਿਆ ਗੇਟ ਗੇਟ ਜਿਹੜਾ ਪੂਰੀ ਵਿਰਲਿਆ ਤੇ ਥਣ ਥੁਣ ਚੰਗਾ ਮੋਟਾ ਲੱਗਾ।
ਹਾਂਜੀ। ਹਾਂ ਹਾਂ। ਤੇ ਬਾਕੀ ਇਹਨੂੰ ਗਰਮੀ ਗੁਰਮੀ ਦੀ ਨੀ ਪਰਵਾਹ, ਜਿੱਥੇ ਮਰਜ਼ੀ ਬਣ ਜਾ ਛੱਡੋ, ਕ੍ਰੋਸ ਪਾਣ ਦੇ ਵਿੱਚ ਆ ਤੇ ਦੁੱਧ ਇਹਨੇ ਵੀਹ ਕਿਲੋ ਦੇਣਾ ਹੀ ਦੇਣਾ।
ਓਕੇ। ਵਾਹ।
ਹਾਂ, ਜਿਹੜੀ ਚੌਥੇ ਦਿਨ ਦੀ ਸੂਈ ਸੋਲਾਂ ਸਤਾਰਾਂ ਕਿਲੋ ਬੋਲਾ ਦੇਣ ਡਈ ਆ, ਉਹਨੇ ਵੀਹ ਕਰਨਾ ਹੀ ਕਰਨਾ।
ਹਾਂ ਹਾਂ ਠੀਕ ਹੈ ਜੀ। ਵਾਹ ਵਾਹ, ਬਹੁਤ ਸੋਹਣੀ ਆ।
ਹਾਂਜੀ ਹਾਂਜੀ। ਹਾਂਜੀ
ਥਣ ਲੇਵਾ ਬਹੁਤ ਸੋਹਣਾ ਲੱਗਾ ਕਰਮ ਵਾਲੀ। ਬੈਕਗ੍ਰਾਉਂਡ ਜਿਹੜੀ ਸੱਜਣੋਂ ਪੂਰੀ ਤਿਆਰ ਕੀਤੀ ਕਰਮ ਵਾਲੀ ਨੇ ਤੇ ਥਣ ਦੀ ਕੁਆਲਿਟੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਮੋਟਾ ਮੋਟਾ ਕੁਲਫੀਆਂ ਵਾਲਾ ਸੱਜਣੋਂ ਥਣ ਲੱਗਾ ਤੇ ਜਿਹੜਾ ਸੋਲਾਂ ਕਿਲੋ ਇਹ ਦੁੱਧ ਤੋਂ ਬੌਲੇ ਤੋਂ ਕਿਲੋ ਸਟਾਰਟ ਚੱਲ ਰਹੀ ਹੈ ਹਨਾ।
ਧਾਰਾਂ ਮਰਾ ਦਈਏ ਜੀ?
ਤੇ ਕੋਈ ਨਹੀਂ ਮਗਰੋਂ ਮਰਵਾ ਦਿੰਦੇ ਆ ਤੇ ਜਾਂ ਵਿਖਾਉਣੀਆਂ ਅਜੇ?
ਨਹੀਂ, ਵਿਖਾ ਦਈਏ ਜੀ।
ਲਓ ਵਿਖਾ ਦਿਓ।
ਜਦੋਂ ਭਾਰ ਭਰਾ ਆਉਂਦਾ ਨਾ, ਮੁੜ ਕੇ ਉਹਦੀ ਤਸੱਲੀ ਹੋ ਜਾਂਦੀ ਆ।
ਓਕੇ ਜੀ,
ਹਾਂਜੀ ਹਾਂਜੀ, ਆਹ ਗੱਲ ਜੀ।
ਦੋ ਚਾਰ ਫਿਰ ਕਢਵਾ ਦਿਓ ਤੇ ਪਤਾ ਲੱਗ ਜਾਊਗਾ ਕਿ ਕਿੱਦਾਂ ਹਨਾ।
ਹਾਂਜੀ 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 ਹਾਂਜੀ। ਇਹ ਹੈ ਨਾ, ਤੇ ਉਹਦੇ ਵਾਸਤੇ ਵੀ ਬਹੁਤ ਜ਼ਿਆਦੀ ਇਹ ਗੋਡ ਗਿਫਟ ਜੀ ਹਿਸਾਬ ਨਾਲ।
ਹਾਂਜੀ,
ਇਹ ਇਹਦੀਆਂ ਧਾਰਾਂ ਵੇਖਿਓ ਜੀ, ਇੱਧਰ ਵੇਖੋ, ਐਡੀ ਦੰਦੀ ਹਿਸਾਬ ਨਾਲ ਕਿ ਇੱਧਰ ਵੇਖੋ, ਇੱਧਰ ਇੱਧਰ
ਬਹੁਤ ਚੰਗੀ ਗੱਲ। ਹੂੰ, ਮਿੱਠੀ ਆ ਵਾਕਈ, ਚਵਾਈ ਬੜੀ ਚੰਗੀ ਆ।
ਬਹੁਤ ਹੀ ਜ਼ਿਆਦਾ ਚੰਗੀ ਸ਼ਾਹ ਜੀ, ਇੱਧਰ ਵੇਖੋ।
ਚਲੋ ਨਹੀਂ ਵਾਕਈ ਸਿਰਾ।
ਹਾਂ, ਵੇਖ ਲਓ।
ਪਿਛਲੇ ਵੀ ਮਾਰ ਦੋ, ਛੱਡੋ ਖੜਾ ਤੇ ਪਿਛਲੇ ਵੀ ਮਾਰ ਦੋ।
ਹਾਂ ਹਾਂ, ਜੀ ਕਰਦਾ ਚਾਹੁੰਦੇ ਰਹੀਏ ਤੇ।
ਹੂੰ, ਮੋਟੀ ਧਾਰ ਆਉਂਦੀ ਹਨਾ।
ਹਾਂਜੀ।
ਠੀਕ ਆ, ਚਲੋ ਛੱਡੋ ਖੜਾ, ਬਸ ਕਰੋ।
ਹਾਂ,
ਬਾਕੀ ਆਪਣੀ ਭੈਣ ਭਰਾ ਜਿਹੜਾ ਵੀ ਆ ਜਾਊਗਾ ਉਹਨੇ ਆਪਣੀ ਤਸੱਲੀ ਕਰਕੇ ਖੜਨੀ ਹਨਾ।
ਹਾਂਜੀ ਹਾਂਜੀ, ਤਸੱਲੀ ਕਰ ਲਿਆ ਵੀਰ ਜੀ। ਹਾਂ, ਇਹ ਲੇਵਾ ਲੇਵਾ ਵਿਖਾ ਦਿਓ ਵੀਰ ਜੀ ਹੁਣ, ਇੱਥੋਂ ਵਿਖਾ ਦਿਓ ਜੀ।
ਵੈੜ ਚੰਗੀ ਆ ਬਾਹ ਖਾਤਾ ਜੀ, ਸਿਰਾ ਹੀ ਹੋਈ ਪਈ, ਸਿਰਾ ਹੀ ਜਿਹਨੂੰ ਕਹਿੰਦੇ ਕਮਾਲ ਕੀਤੀ ਪਈ ਆ।
ਹਾਂ,
ਜਿੰਦੀ ਰਵੇ ਭਾਗ ਲਾਵੇ ਜਿੰਦੇ ਘਰ ਜਾਵੇ।
ਹਾਂਜੀ ਹਾਂਜੀ, ਹਾਂ ਹਾਂ,
ਤੇ ਰੇਟ ਦੀ ਗੱਲ ਕਰੀਏ ਤਰੀਫਾਂ ਛੱਡ ਗਈ।
ਹਾਂਜੀ ਹਾਂਜੀ।
ਹਾਂ
ਰੇਟ ਵੀ ਜੀ ਇਹੋ ਜਿਹੀਆਂ ਵੱਛੀਆਂ ਦਾ ਲੋਕ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਨੂੰ ਮੰਗੀ ਜਾਂਦੇ ਆ।
ਮੰਗਦੇ ਆ, ਪਰ ਤਾਹਾਂ ਨਹੀਂ ਕਰਨਾ।
ਹਾਂਜੀ ਹਾਂਜੀ, ਆਪਾਂ ਨਹੀਂ ਕਰਨਾ, ਆਪਾਂ ਨਾ ਆਪਣੇ ਨਿੱਕੇ ਨਿੱਕੇ ਮੁੱਲ ਆ ਤੇ ਭੈਣ ਭਰਾ ਆਪਣੇ ਕੋਲ ਵਪਾਰੀ ਵੀ ਖੜਦੇ ਵੇਚਣ ਵਾਲੇ, ਤੇ ਚਲੋ ਰਲ ਮਿਲ ਕੇ ਰੋਟੀ ਖਾ ਲੇ ਤੇ ਚੰਗੀ ਗੱਲ ਆ।
ਹਾਂ, ਹੂੰ ਹੂੰ
ਹੈਂ, ਕੋਈ ਹਜ਼ਾਰ ਦੋ ਹਜ਼ਾਰ ਮੈਂ ਲੈ ਲਾਂ, ਹਜ਼ਾਰ ਦੋ ਹਜ਼ਾਰ ਉਹ ਲੈ ਲੈਣਾ।
ਹੂੰ
ਹੈਂ, ਇੱਥੋਂ ਵੀਰ ਜੀ ਪਸ਼ੂਆਂ ਤੋਂ ਤਿੰਨ ਘਰ ਪਲਦੇ ਆ ਜੀ। ਇੱਕ ਗੱਡੀ ਵਾਲਾ ਵੀਰ, ਹਾਂਜੀ, ਤੇ ਇੱਕ ਦਲਾਲ ਵੀਰ ਤੇ ਇੱਕ ਵਪਾਰੀ ਵੀਰ।
ਹੂੰ
ਹਾਂਜੀ, ਕੰਮ ਹੈ ਬਹੁਤ ਵਧੀਆ ਤੇ ਜੇ ਕਹੇ ਤਰੀਕੇ ਨਾਲ ਮੇਰਾ ਵੀਰ ਕਰੋ।
ਜੈ ਠੀਕ ਆ। ਕਿੰਨੇ ਦੀ ਦੇ ਦਈਏ?
ਹਾਂਜੀ, ਤੇ
ਫਿਕਸ ਹੀ ਕਰ ਦੋ, ਘਟਾਉਣ ਵਧਾਉਣ ਦੀ ਲੋੜ ਨਾ ਪਵੇ। ਇੱਕੋ ਹੀ ਅੱਜ,
ਇੱਕੋ ਹੀ ਗੱਲ ਕਰਨੀ ਵੀਰ ਜੀ ਆਪਾਂ।
ਇੱਕੋ ਹੀ ਹਾਂ ਤੇ ਨਾ।
ਹਾਂ, ਜੇ ਤੋਂ ਸੌ ਛੋਟ ਹੀ ਨਹੀਂ ਬਸ।
ਓਕੇ,
ਹਾਂਜੀ ਵੀਰ ਜੀ, ਛਪੰਜਾ ਹਜ਼ਾਰ ਦੀ ਦੇਣੀ ਜੀ।
ਫਿਰ ਕਰਕੇ ਜੀ ਥੋੜੀ ਜਿਹੀ ਕਸਰ ਕਰਕੇ ਜੀ।
ਹੈਂ, ਪਚਵੰਜਾ ਹਜ਼ਾਰ ਦੀ ਐਂਡ ਹੋਣੀ ਜੀ,
ਵਾਹ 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 ਵਾਹ, ਕੀ ਬਾਤ ਹੈ।
ਜੇ ਤੋਂ ਸੌ ਛੋਟ ਹੋਣੀ ਜੀ ਮੇਰਾ ਵੀਰ।
ਵਾਹ ਵਾਹ ਵਾਹ, ਮੈਂ ਮੈਂ ਨਾ ਪੂਰੀ ਓਕੇ।
ਹਾਂ, ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਜਰਸੀ ਆ ਗਈ ਹਨਾ।
ਹਾਂਜੀ, ਜਰਸੀ ਆ ਗਈ ਪੰਜਾਬ ਦੀ ਜੀ।
ਤੇ ਕਿੰਨਾ ਦੁੱਧ ਹੋਊਗਾ?
ਇਹ ਤਾਂ ਸਰ ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਆ।
ਠੀਕ ਆ, ਬੱਚਾ ਨਹੀਂ ਹੈਗਾ, ਬਾਕੀ ਚਾਰੇ ਥਣ ਓਕੇ ਆ।
ਹਾਂਜੀ, ਤੇ ਬੱਚਾ ਨਹੀਂ ਹੈਗਾ। ਤੇ ਹਾਂ, ਵੱਛੀ ਬੜੀ ਚੰਗੀ ਸੀ ਤੇ ਉਹਨਾਂ ਨਹੀਂ ਦਿੱਤੀ, ਲਾ ਲਈ ਆ।
ਠੀਕ ਆ, ਠੀਕ ਆ, ਤੋਰ ਦੋ।
ਹਾਂ, ਵੱਛੀ ਉਹਨਾਂ ਜਰਸੀ ਦਾ ਟੀਕਾ ਭਰਾਇਆ ਉਹਨਾਂ ਨੇ ਤੇ ਵੱਛੀ ਲਾ ਲਈ ਉਹਨਾਂ ਨੇ।
ਥਾਣ ਇਹਦਾ ਵੀ ਬੜਾ ਚੰਗਾ ਲੱਗਾ ਹਨਾ, ਥਾਣ ਇਹਦਾ ਵੀ ਮਾ ਚੰਗਾ ਲੱਗਾ।
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਠੀਕ ਆ, ਫਾੜੀ ਵਾਲਾ ਚੱਡਾ ਲੱਗਾ ਨਾ।
ਹਾਂ, ਇੱਧਰ ਹਾਂ, ਹਾਂਜੀ ਹਾਂਜੀ, ਇੱਧਰ ਵੇਖ ਲਓ।
ਠੀਕ ਆ, ਤੋਰਾ ਤਾਰਾ ਚੰਗਾ ਬਹੁਤ ਸੋਹਣਾ ਇਹਦਾ ਵੀ।
ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ।
ਹੂੰ, ਲੈ ਆਓ।
ਤੇ ਕੱਦ ਵੇਖ ਲਓ ਵੀਰ ਜੀ ਕਿੱਡਾ ਜੇ।
ਕੱਦ ਤਾਂ ਤੁਹਾਡੇ ਮੋਢੇ ਤੇ ਹੀ ਆਉਂਦੀ ਹੈ ਨਾ।
ਹਾਂ, ਕੱਦ ਵੇਖ ਲਓ ਕਿੱਡਾ ਜੇ।
ਦੂਜਾ ਸੂਆ ਵੱਛੀ?
ਹਾਂ, ਦੂਜਾ ਸੂਆ।
ਓਕੇ ਓਕੇ ਓਕੇ, ਵਾਹ ਵਾਹ,
ਹਾਂਜੀ, ਛਿੱਗੀ ਜੇ ਮੂੰਹ। ਹਾਂਜੀ
ਠੀਕ ਆ, ਸੋਹਣੀ ਆ। ਤੋਰਾ ਤਾਰਾ ਵੀ ਚੰਗਾ ਲੱਗਾ ਹਨਾ। ਬਾਕੀ ਫਾੜੀ ਵਾਲਾ ਚੱਡਾ, ਬੈਕਗ੍ਰਾਉਂਡ ਵੀ ਚੰਗੀ ਇਹਦੀ ਆ।
ਹਾਂਜੀ। ਇਹ ਵੀਰ ਜੀ ਰਾਤੀ ਆਈ ਆ, ਜੇ ਕਿਤੇ ਦੋ ਚਾਰ ਦਿਨ ਆਪਣੇ ਕੋਲ ਰਹਿ ਜਾਂਦੀ ਨਾ ਤੇ ਆਪਾਂ ਦੁੱਧ ਹੋ ਸਕਦਾ ਸੀ ਤੇ ਚਲੋ ਅਠਾਰਾਂ ਸਤਾਰਾਂ ਕਿਲੋ ਚਵਾ ਦਿੰਦੇ।
ਤੇ ਹੂੰ ਹੁਣ ਕੀ ਕਰੀਏ ਰੇਟ?
ਤੇ ਰੇਟ ਇਹਦੀਆਂ ਧਾਰਾਂ ਮਰਾ ਰਹੀ ਵੀਰ ਜੀ ਪਹਿਲਾਂ, ਉਹ ਬਾਲਟੀ ਫੜਿਓ।
ਅੱਛਾ,
ਹਾਂ, ਨਹੀਂ ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਇਸ ਤਰ੍ਹਾਂ ਕਰਮ ਵਾਲੀ ਮਿਲ ਪੈਂਦੀ ਜੀ।
ਹੂੰ ਵਾਹ,
ਆਹ ਵੇਖੋ। ਹਾਂ, ਇਹ ਨਹੀਂ ਵੀ ਆਹ ਧਾਰਾਂ ਵਿਖਾ ਦਿਓ ਜੀ।
ਲਓ ਜੀ।
ਹੈਂ, ਬੰਬੀ ਆ ਕੇ ਹਿਸਾਬ ਨਾਲ। ਇੱਧਰ ਵੇਖ ਲਓ, ਇੱਧਰ ਵੇਖ ਲਓ।
ਹੂੰ ਸੋਹਣੀ ਹੈ ਚਵਾਈ ਲੱਗੀ।
ਹਾਂ, ਇੱਧਰ ਵੇਖ ਲਓ।
ਠੀਕ ਆ, ਬਸ ਕਰੋ।
ਹਾਂ, ਵੇਖ ਲਓ, ਮਗਰੋਂ ਵੀ ਮਾਰ ਦਿੰਦੇ ਜੀ।
ਦੂਜੀ ਦੂਜੇ ਪਿੱਛੋਂ ਮਾਰ ਦੋ। ਹੂੰ
ਵੇਖ ਲਓ ਜੀ,
ਹੂੰ
ਚਵਾਈ ਲੱਗੀ ਬਹੁਤ ਹੀ ਜ਼ਿਆਦਾ ਚੰਗੀ
ਬਸ ਕਰੋ। ਬਹੁਤ ਸੋਹਣੀ ਚਵਾਈ ਇਹਨੂੰ ਹੀ, ਕਰਮ ਵਾਲੀ ਨੂੰ ਜੀਂਦੀ ਰਵੇ। ਚਵਾਈ ਚੰਗੀ ਆ, ਮਨ ਤੇ ਕਰਦਾ ਮਰਵਾਈ ਜਾਈਏ ਧਾਰਾਂ, ਪਰ ਨਹੀਂ, ਟਾਈਮ ਨਹੀਂ ਸਾਥ ਦਿੰਦਾ।
ਜੀ। ਜੀ ਕਰਦਾ ਚੋਈ ਜਾਈਏ।
ਹਾਂ, ਬਾਕੀ ਕੀ ਮੁੱਲ ਦਾ ਰਹਿ ਗਿਆ ਜੀ?
ਮੁੱਲ ਵੀਰ ਜੀ ਇਹੋ ਜਿਹੀਆਂ ਵੱਛੀਆਂ ਨਾ ਜਿਹੜੀਆਂ ਪੰਜਾਬ ਵਾਲੀਆਂ ਜਰਸੀਆਂ, ਤੇ ਇਹਦੇ ਮੇਰਾ ਵੀਰ ਮੁੱਲ ਨਾ ਬਹੁਤ ਜ਼ਿਆਦਾ ਮੰਗੀ ਜਾਂਦੇ ਆ, ਪਰ ਆਪਾਂ ਨਾ ਮੁੱਲ ਜਾਇਜ਼ ਹੀ ਕਰਨਾ ਜੀ।
ਹਾਂ ਹਾਂ,
ਹਾਂ, ਵੱਛੀ ਬਹੁਤ ਖਰੀ ਜੇ ਤੇ ਇਹਦਾ ਮੁੱਲ ਆਪਾਂ ਵੀਰ ਜੀ ਇੱਕੋ ਗੱਲ ਜੇ ਦੇਣ ਲੈਣ ਵਾਲੀ ਗੱਲ ਇਹ ਚੋਂ ਸੌ ਛੋਟ ਹੀ ਹੋਣੀ ਬਸ।
ਇੱਕੋ ਫਿਕਸ ਹੀ ਕਰ, ਫਿਕਸ ਫਿਕਸ
ਹਾਂ, ਪੈਂਤੀ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਪੈਂਤੀ ਹਜ਼ਾਰ ਦੀ, ਜੈਸ ਤੇ ਨੋ।
ਹਾਂਜੀ ਹਾਂਜੀ, ਜਸ ਨੂੰ।
ਅੱਛਾ,
ਹਾਂਜੀ
ਓਕੇ।
ਹਾਂ
ਅੱਗੇ ਆਈਆਂ ਕੱਟੀਆਂ ਖੀਰੀਆਂ ਹਨਾ, ਚੰਗੇ ਰਿਕਾਰਡ ਦੀਆਂ, ਜੈਡ ਬਲੈਕ ਇੱਕ ਕੱਟੀ ਹਨਾ ਸਾਹਮਣੇ ਪਹਿਲੇ ਨੰਬਰ ਵਾਲੀ ਇੱਧਰ।
ਹਾਂਜੀ ਹਾਂਜੀ। ਹਾਂ, ਬਹੁਤ ਚੰਗੇ ਰਿਕਾਰਡ ਦੀਆਂ ਜੀ। ਹਾਂ, ਹਾਂਜੀ ਹਾਂਜੀ। ਇਹਦੀ ਮਾਂ ਥੱਲੇ ਤਾਂ ਸੋਲਾਂ ਸਤਾਰਾਂ ਕਿਲੋ ਦੁੱਧ ਆ ਜੀ।
ਅੱਛਾ, ਖੀਰੀਆਂ,
ਠੀਕ ਹੈ ਜੀ। ਤੇ ਇਹਦੀ ਇਹਦੀ ਮਾਂ ਪਹਿਲਣ ਸੂਈ ਸੀ ਤੇ ਪਹਿਲਣ ਨੇ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਵਾਹ ਵਾਹ।
ਹਾਂ, ਆਪਣੇ ਸੱਜਣ ਮਿੱਤਰ ਹੀ ਆ ਇਥੋਂ ਭੁੱਚਰੋਂ, ਤੇ ਉਹਨਾਂ ਨੇ ਉਧਰੋਂ ਮੱਝਾਂ ਲਿਆਂਦੀਆਂ ਸੀਗੀਆਂ ਤੇ ਆਪਾਂ ਉਹਨਾਂ ਤੋਂ ਲਈਆਂ ਵੀਰ ਕੱਟੀਆਂ ਹੈਂ।
ਹੂੰ ਹੂੰ
ਉਹਨਾਂ ਨੇ ਫਿਰ ਮੱਝਾਂ ਮੁੱਝਾਂ ਹੋਰ ਪਾ ਲਈਆਂ ਤੇ ਉਹਨੇ ਵੀ ਨਹੀਂ ਕੱਟੀਆਂ ਸੰਭਾਲੀਆਂ ਨਹੀਂ ਜਾਂਦੀਆਂ ਨਹੀਂ ਤੇ ਰੋਗ ਨਹੀਂ ਆਉਂਦਾ ਹੈਂ।
ਹੂੰ ਹਾਂ, ਤੇ ਕਿੰਨੀ ਕੁ ਕੀਮਤ ਇਹਨਾਂ ਦੀ? ਆ ਵੀ ਵਿਖਾ ਦਿਓ, ਆ ਵੀ ਪਿੱਛਾ ਕਰਕੇ ਇਹਨੂੰ ਵਿਖਾ ਦਿਓ।
ਕੀਮ ਕੀਮਤ ਵੀ ਜੀ ਇਹਨਾਂ ਦੀ ਜਾਇਜ਼ ਹੀ ਆ।
ਅੱਛਾ,
ਹਾਂ ਹਾਂ
ਕਿੰਨੀ ਕੁ ਆਊਗੀ? ਬਾਕੀ ਥਣ ਚਾਰੇ ਲੱਗੇ ਹਨਾ ਦੋਵੇਂ,
ਮਨ ਚਾਰੇ ਥਾਣਾ ਐ ਫੋਰਸਾਂ ਕੋਈ ਨਹੀਂ ਹੈਗੀ। ਇਹ ਨਹੀਂ ਵੀ ਵਿਰਲ ਵੇਖ ਲਓ ਕਣਾ ਕਣਾ ਜੇ ਥੱਲੇ ਆ, ਝੋਲੀਆਂ ਵੇਖ ਲਓ, ਇੱਧਰ ਵੇਖ ਲਓ।
ਬੜੀ ਵਿਰਲਿਆ ਕੱਟੀ ਦੀ, ਝੋਲੀਆਂ ਚੰਗੀਆਂ ਬਣੀਆਂ ਹਨਾ।
ਹਾਂ ਹਾਂ, ਕੱਟੀਆਂ ਬੜੀਆਂ ਚੰਗੀਆਂ ਹੈਗਾ ਜੀ।
ਹੂੰ ਤੇ ਕਿੰਨ ਹਾਂ, ਕਿੰਨੇ ਕਿੰਨੇ ਦੀਆਂ ਦੇ ਦੇਣੀਆਂ, ਕਿੰਨੇ ਕੁ ਦਾ ਜੋੜਾ ਦੇ ਦਈਏ ਹੁਣ ਤੇ?
ਇਹ ਵੀਰ ਜੀ ਦੇਣ ਲੈਣ ਇੱਕੋ ਗੱਲ ਹੋਣੀ ਆ, ਆਪਾਂ ਸੈਂਤੀ ਹਜ਼ਾਰ ਦੀਆਂ ਦੋਵੇਂ ਦੇਣੀਆਂ ਜੇ।
ਹੂੰ ਓਕੇ ਓਕੇ, ਦੋਵੇਂ ਫਿਕਸ ਰੇਟ।
ਹਾਂ, Fix rate.
ਚਲੋ ਸੱਜਣੋ, ਖਰੀਦਦਾਰੀ ਕਰ ਲਓ, ਕਟੀਆਂ ਚੰਗੀਆਂ ਸੈਂਤੀ ਹਜ਼ਾਰ ਦੀਆਂ।
ਹਾਂ, ਤੇ ਜੇ ਮੇਰਾ ਵੀਰ ਕੋਈ ਕੱਲੀ ਕੱਲੀ ਲਊਗਾ ਫਿਰ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ।
ਓਕੇ ਜੀ।
ਹਾਂਜੀ ਹਾਂਜੀ
ਇੱਕ ਜੈਡ ਬਲੈਕ ਆ ਤੇ ਇੱਕ ਇੱਕ ਦੇ ਵਾਲ ਚਿੱਟੇ ਥੋੜੇ ਜਿਹੇ ਪੂਛ ਚ ਹਨਾ।
ਹਾਂਜੀ। ਇੱਕ ਤੇ ਦੋ ਦੋ ਕੀ ਵਾਲ ਚਿੱਟੇ ਆ ਪੂਛ ਦੇ ਬਸ। ਹਾਂ, ਪੂਛ ਦੇ ਬਸ, ਹੋਰ ਨਹੀਂ।
ਤੇ ਆਪਦੀ ਖਰੀਦਦਾਰੀ ਕਰਿਓ, ਪਸ਼ੂ ਚੰਗੇ ਆ।
ਹਾਂਜੀ ਹਾਂ।
ਧਾਰਾਂ ਧੂਰਾਂ ਵੀ ਮਰਵਾ ਕੇ ਤੁਹਾਨੂੰ ਜੈਸ ਨੋ ਕਰਵਾਤੀ ਆ। ਤੇ ਰੱਬ ਰਾਖਾ, ਸਤਿ ਸ਼੍ਰੀ ਅਕਾਲ।